ਹਾਂਜੀ ਕਿਸਾਨ ਵੀਰੋ, ਅੱਜ ਆਪਾਂ 17 18 ਤੇ 1885 ਤੇ 1509 ਦੇ ਰੇਟ ਦੇ ਜਿਹੜੇ ਲੈ ਕੇ ਹਾਜ਼ਰ ਹੋਏ ਆ। ਅੱਜ 23 ਅਗਸਤ ਹੋ ਗਈ ਹੈ ਜੀ, ਦਿਨ ਅੱਜ ਸ਼ਨੀਵਾਰ ਹੋ ਗਿਆ। ਤੇ ਲਓ ਜੀ, ਕੀ ਕੀ ਰੇਟ ਚੱਲ ਰਹੇ ਨੇ, ਕਿਹੜੀ ਮੰਡੀ ਦੇ ਵਿੱਚ ਕਿੰਨਾ ਜਿਹੜਾ ਰੇਟ ਚੱਲ ਰਿਹਾ ਜੀ, ਸਾਰੇ ਆਪਾਂ ਤੁਹਾਡੇ ਨਾਲ ਅੱਜ ਜਿਹੜੇ ਸ਼ੇਅਰ ਕਰਾਂਗੇ। ਤੇ ਸਾਰਿਆਂ ਤੋਂ ਪਹਿਲਾਂ ਜਿਹੜੀ ਬੇਨਤੀ ਹੈ ਜੀ, ਜਿਹੜੇ ਵੀਰ ਨਵੇਂ ਜੁੜੇ ਨੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਤੇ ਇੱਕ WhatsApp group ਵਿੱਚ ਜਰੂਰ ਜੁਆਇਨ ਹੋਵੋ ਜੀ। ਤੁਸੀਂ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਜਿਹੜਾ ਇੱਕ ਨੀਲੇ ਰੰਗ ਦੀ ਤੁਹਾਨੂੰ ਲਾਈਨ ਦਿਖੇ, ਉਹਨੂੰ ਟੱਚ ਕਰਕੇ ਤੁਸੀਂ ਮੇਰੇ WhatsApp group ਵਿੱਚ ਜੁਆਇਨ ਹੋਵੋ, ਤਾਂ ਕਿ ਤੁਹਾਨੂੰ ਖੇਤੀਬਾੜੀ ਨੌਲੇਜ ਸੰਬੰਧੀ ਜਾਣਕਾਰੀ, ਕਿਸਾਨ ਮੇਲੇ ਜਾਂ ਹੋਰ ਜਾਣਕਾਰੀਆਂ ਜਿਹੜੀਆਂ ਇਸ ਗਰੁੱਪ ਦੇ ਵਿੱਚ ਜਿਹੜੀਆਂ ਮਿਲਦੀਆਂ ਰਹਿਣਗੀਆਂ। ਲਓ ਜੀ, ਤੁਹਾਡਾ ਸਮਾਂ ਨਾ ਖਰਾਬ ਕਰਦੇ ਤਾਂ ਬਾਸਮਤੀ 17 18 ਦਾ ਜਿਹੜਾ ਆਪਾਂ ਰੇਟ ਦੱਸਦੇ ਹਾਂ। ਨਰੇਲਾ ਮੰਡੀ ਦੇ ਵਿੱਚ 3630 ਰੁਪਏ ਜਿਹੜਾ ਰੇਟ ਲੱਗਿਆ 23 ਅਗਸਤ 2025 ਦਾ ਜੀ। ਤੇ ਬਾਸਮਤੀ ਜਿਹੜਾ ਇਸ ਸੀਜ਼ਨ ਦਾ ਟੌਪ ਦਾ ਜਿਹੜਾ ਰੇਟ ਆ ਰਿਸ਼ਕਿਆ ਜੀ, ਤੇਜ਼ ਹੋਇਆ, ਰੇਟ ਦੇ ਵਿੱਚ ਵਾਧਾ ਹੋਇਆ ਜੀ। 1509 ਬਾਸਮਤੀ ਲਾਡਵਾ ਮੰਡੀ ਦੇ ਵਿੱਚ 3400 ਤੇ 20 ਰੁਪਏ ਦਾ ਜਿਹੜਾ ਰੇਟ ਲੱਗਿਆ ਜੀ।
ਸ਼੍ਰੀ
3400 ਅੰਮ੍ਰਿਤਸਰ ਸਾਹਿਬ ਮੰਡੀ ਦੇ ਵਿੱਚ ਜਿਹੜਾ 1509 ਦਾ ਜਿਹੜਾ ਰੇਟ ਤੁਹਾਨੂੰ ਆਪਾਂ ਦੱਸਣ ਲੱਗਿਆ ਜੀ, 2900 ਤੇ 51 ਰੁਪਏ ਜਿਹੜਾ ਇਹ ਕੱਲ ਦਾ ਰੇਟ ਹੈ ਜੀ। 2951 ਰੁਪਏ ਜਿਹੜਾ ਬਾਸਮਤੀ ਅੰਮ੍ਰਿਤਸਰ ਜਿਹੜਾ 1509 ਵਿਕੀ ਹੈ ਜੀ, 2900 ਤੇ 51 ਰੁਪਏ ਲੱਗਿਆ। ਤੇ ਬਾਕੀ ਹੋਰਲੇ ਰਾਜਾਂ ਦੇ ਵਿੱਚ ਜਿਹੜੇ ਰੇਟ ਚੱਲੇ, ਉਹ ਵੀ ਤੁਹਾਨੂੰ ਨਾਲ ਨਾਲ ਵੀਡੀਓ ਤੇ ਆਪਾਂ ਦੱਸਦੇ ਰਹੇ। ਜਹਾਂਗੀਰਾਬਾਦ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ ਹੈ, ਉਹ 2900 ਰੁਪਏ ਤੋਂ ਲੈ ਕੇ 2950 ਰੁਪਏ ਲੱਗਿਆ। ਇਸ ਮੰਡੀ ਦੇ ਵਿੱਚ ਜਿਹੜਾ 150 ਰੁਪਏ ਦਾ ਜਿਹੜਾ ਆਪਾਂ ਮੰਦਾ ਦੇਖਣ ਨੂੰ ਮਿਲਿਆ। ਗੜ੍ਹ ਮੁਕਤੇਸ਼ਵਰ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ ਹੈ, ਉਹ 2900 ਰੁਪਏ ਤੋਂ ਲੈ ਕੇ 3000 ਰੁਪਏ ਪ੍ਰਤੀ ਕੁਇੰਟਲ ਹਿਸਾਬ ਨਾਲ ਵਿਕੀ ਹੈ। ਇਸ ਮੰਡੀ ਦੇ ਵਿੱਚ ਜਿਹੜੀ ਕੱਲ ਨਾਲੋਂ ਜਿਹੜੀ 50 ਰੁਪਏ ਦਾ ਜਿਹੜਾ ਘਾਟਾ, ਜਿਹੜਾ 50 ਰੁਪਏ ਦਾ ਮੰਦਾ ਦੇਖਣ ਨੂੰ ਮਿਲਿਆ। ਨਰੇਲਾ ਮੰਡੀ ਦੇ ਵਿੱਚ ਜਿਹੜਾ 1885 ਦਾ ਜਿਹੜਾ ਰੇਟ ਲੱਗਿਆ ਜੀ ਕਿਸਾਨ ਭਰਾਵੋ, ਉਹ ਹੈਗਾ 3900 ਰੁਪਿਆ ਪ੍ਰਤੀ ਕੁਇੰਟਲ, 4000 ਦੇ ਕਰੀਬ ਪਹੁੰਚ ਚੁੱਕਿਆ। ਨਰੇਲਾ ਮੰਡੀ ਦੇ ਵਿੱਚ ਜਿਹੜਾ 1885 ਦੀ ਜਿਹੜੀ ਢੇਰੀ ਆਈ ਹੈ, 23 ਅਗਸਤ ਦੀ ਜਿਹੜੀ ਅੱਜ ਆਪਾਂ ਰਿਪੋਰਟ ਦੇ ਰਹੇ ਹਾਂ। ਕਰਨਾਲ ਮੰਡੀ ਦੇ ਵਿੱਚ ਜਿਹੜਾ 3100 ਤੇ 50 ਰੁਪਏ 1500 ਦਾ ਜਿਹੜਾ ਰੇਟ ਲੱਗਿਆ ਜੀ। ਇਸ ਮੰਡੀ ਦੇ ਵਿੱਚ ਜਿਹੜੀ 50 ਰੁਪਏ ਜਿਹੜਾ ਵਾਧਾ ਦੇਖਣ ਨੂੰ ਮਿਲਿਆ। ਇਹ ਸੀ ਕਿਸਾਨ ਵੀਰੋ ਕੁਝ ਕੁਝ ਮੰਡੀਆਂ ਦੇ ਜਿਹੜੇ ਰੇਟ। ਤੇ ਬਾਕੀ ਮੈਂ ਤੁਹਾਨੂੰ ਹਰ ਵਾਰ ਇਹੀ ਗੱਲ ਕਹਿਣਾ ਹੁੰਦਾ, ਜੇ ਤੁਹਾਨੂੰ ਕਿਸੇ ਮੰਡੀ ਦਾ ਰੇਟ ਹੈ, ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਜ਼ਰੂਰ ਸਾਨੂੰ ਬਾਸਮਤੀ ਦੀ ਕੁਆਲਿਟੀ ਤੇ ਉਹਦਾ ਰੇਟ ਦੱਸੋ, ਤਾਂ ਕਿ ਆਪਾਂ ਵੀਡੀਓ ਦੇ ਵਿੱਚ ਐਡ ਕਰਾਂਗੇ, ਤਾਂ ਕਿ ਸਾਰੇ ਕਿਸਾਨ ਭਰਾਵਾਂ ਨੂੰ ਜਿਹੜੇ ਬਾਸਮਤੀ ਦੇ ਰੇਟ ਪਤਾ ਲੱਗਦੇ ਰਹਿਣ। ਬਹੁਤ ਕਿਸਾਨ ਭਰਾਵਾਂ ਦੇ ਜਿਹੜੇ ਫੋਨ ਆਉਂਦੇ ਕਿ ਇਸ ਵਾਰ ਬਾਸਮਤੀ ਦਾ ਜਿਹੜਾ ਰੇਟ ਕੀ ਰਹੂਗਾ। ਤੇ ਕੁੱਲ ਜੇ ਆਪਾਂ ਗੱਲਬਾਤ ਕਰੀਏ ਤਾਂ ਕਿਉਂਕਿ ਬਾਸਮਤੀ ਹੇਠਾਂ ਜਿਹੜਾ ਰਕਬਾ ਘਟਿਆ, ਇਸ ਵਾਰ ਜਿਹੜੇ ਬਾਸਮਤੀ ਦੇ ਰੇਟ ਆਉਣ ਦੀ ਜਿਹੜੀ ਸੰਭਾਵਨਾ ਲਗਭਗ ਹੈ, ਤਕਰੀਬਨ 4000 ਤੱਕ ਜਿਹੜੀ ਬਾਸਮਤੀ ਜਾ ਸਕਦੀ ਹੈ, ਜਿਹੜਾ ਅਨੁਮਾਨ ਲਗਾਇਆ ਜਾ ਸਕਦਾ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ ਆਪਣੇ ਦੋਸਤਾਂ ਸੱਜਣਾਂ ਮਿੱਤਰਾਂ ਤੱਕ, ਤੇ ਕੱਲ ਨੂੰ ਇੱਕ ਨਵੀਂ ਵੀਡੀਓ ਦੇ ਵਿੱਚ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗਾ।